ਗੁਰੂ ਗੋਬਿੰਦ ਸਿੰਘ ਜੀ ਦੀ ਫੌਜਾਂ ਦੇ ਪਹਿਲੇ ਜਰਨੈਲ ਹੋਏ ਆ। 14 ਜੰਗਾਂ ਲੜੀਆਂ ਬਾਬਾ ਜੀਵਨ ਸਿੰਘ ਜੀ ਨੇ। ਬਾਬਾ ਜੀਵਨ ਸਿੰਘ ਜੀ ਸਿੱਖ ਗੁਪਤ ਵਿਭਾਗ ਦੇ ਮੁਖੀ ਸਨ। ਬਾਬਾ ਜੀਵਨ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਦੇ ਕਮਾਂਡਰ ਸਨ। ਜਿਹੜਾ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਨਾਲ ਹੀ ਬਾਬਾ ਜੀ ਦੀ ਰਿਹਾਇਸ਼ ਸੀ। ਗੁਰੂ ਸਾਹਿਬ ਜੀ ਤੱਕ ਪਹੁੰਚਣ ਤੋਂ ਪਹਿਲਾਂ ਬਾਬਾ ਜੀਵਨ ਸਿੰਘ ਨਾਲ ਗੱਲਬਾਤ ਕਰਨੀ ਪੈਂਦੀ ਸੀ। ਸਾਰਾ ਪ੍ਰਬੰਧ ਬਾਬਾ ਜੀਵਨ ਸਿੰਘ ਜੀ ਦੀ ਦੇਖ ਰੇਖ ਹੇਠ ਚੱਲਦਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਪਹਿਲਾ ਰਣਜੀਤ ਨਗਾਰਾ ਬਣਾਇਆ ਸੀ, ਉਸ ਦੇ ਪਹਿਲੇ ਨਗਾਰਚੀ ਬਾਬਾ ਜੀਵਨ ਸਿੰਘ ਜੀ ਹੋਏ ਆ। ਬਾਬਾ ਜੀਵਨ ਸਿੰਘ ਜੀ ਗਰੀਲਾ ਲੜਾਈ ਦੇ ਮੋਢੀ ਸਨ। ਜਿਵੇਂ ਇੱਕ ਗੱਤਕਾ ਸ਼ਸਤਰ ਵਿੱਦਿਆ ਵਿੱਚ ਆਉਂਦਾ, ਉਸੇ ਤਰ੍ਹਾਂ ਹੀ ਇੱਕ ਗੁਰੀਲਾ ਲੜਾਈ ਜਿਹਦੀ ਖੋਜ ਬਾਬਾ ਜੀਵਨ ਸਿੰਘ ਜੀ ਨੇ ਕੀਤੀ ਸੀ। ਤੇ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਸਤਰ ਵਿੱਦਿਆ ਸਿਖਾਉਣ ਵਾਲੇ ਬਾਬਾ ਜੀਵਨ ਸਿੰਘ ਜੀ ਸਨ। ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਪਵਨ ਪੁੱਤਰ ਦੀ ਪਦਵੀ ਪ੍ਰਾਪਤ ਸੀ। ਜਦੋਂ ਸੀਸ ਲੈ ਕੇ ਆਉਂਦੇ ਆ, ਉਦੋਂ ਬਾਬਾ ਜੀਵਨ ਸਿੰਘ ਜੀ ਨੂੰ ਪਵਨ ਪੁੱਤਰ ਦੀ ਪਦਵੀ ਦਿੰਦੇ ਆ। ਇਸ ਦੀ ਆਪਾਂ ਅੱਗੇ ਗੱਲ ਕਰਾਂਗੇ। ਤੇ ਬਹੁਤ ਹੀ ਵੱਡੀ ਤੀਖਣ ਬੁੱਧੀ ਦੇ ਮਹਾਨ ਕਵੀ ਹੋਏ ਆ। ਉਹਨਾਂ ਦੀ ਇੱਕ ਬਾਣੀ ਲਿਖੀ ਗਈ ਆ, ਜਿਹਦੇ ਵਿੱਚ ਉਹਨਾਂ ਨੇ ਗੁਰੂ ਸਾਹਿਬਾਨਾਂ ਦਾ ਸਾਰਾ ਇਤਿਹਾਸ ਵਰਣਨ ਕੀਤਾ ਹੋਇਆ ਹੈ। ਅੰਮ੍ਰਿਤ ਦੀ ਵਿਧੀ ਸਾਰੀ ਦੱਸੀ ਗਈ ਹੈ ਅਤੇ ਹੋਰ ਵੀ ਬਹੁਤ ਕੁਝ ਦੱਸਿਆ ਗਿਆ ਹੈ ਬਾਣੀ ਦੇ ਵਿੱਚ। ਪਰ ਆਪਣੇ ਤੱਕ ਉਹ ਇਤਿਹਾਸ ਪਹੁੰਚਿਆ ਹੀ ਨਹੀਂ, ਉਹ ਆਪਾਂ ਕਦੇ ਖੋਜ ਹੀ ਨਹੀਂ ਕੀਤੀ। ਗੁਰੂ ਸਾਹਿਬ ਜੀ ਦੱਸਦੇ ਹਨ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਅਸੀਂ ਖੋਜ ਨਹੀਂ ਕੀਤੀ ਤੇ ਸਾਨੂੰ ਕਿਸੇ ਨੇ ਖੋਜ ਕਰਕੇ ਨਹੀਂ ਦਿੱਤੀ, ਕਿਉਂਕਿ ਅਸੀਂ ਜੇ ਕੁਝ ਪ੍ਰਾਪਤ ਕਰਨਾ ਤੇ ਹਿੰਮਤ ਸਾਨੂੰ ਹੀ ਕਰਨੀ ਪੈਣੀ ਹੈ। ਇਸ ਕਰਕੇ ਅਸੀਂ ਇਤਿਹਾਸ ਤੋਂ ਵਾਂਝੇ ਰਹੇ। ਸਾਡੇ ਅੱਜ ਬੱਚੇ ਆ ਜਿਹੜੇ, ਉਹਨਾਂ ਨੂੰ ਜਿਵੇਂ ਮਰਜ਼ੀ ਕੋਈ ਸੁਣਾਈ ਜਾਵੇ, ਉਵੇਂ ਸੁਣੀ ਜਾਂਦੇ ਆ ਤੇ ਘਰੇ ਜਾ ਵੜਦੇ ਆ। ਗਾਇਕਾਂ ਦਾ ਪੁੱਛ ਲਓ, ਫਿਲਮੀ ਐਕਟਰਾਂ ਦਾ ਪੁੱਛ ਲਓ, ਉਹਨਾਂ ਦੀ ਉਹਨਾਂ ਨੂੰ ਸਾਰੀ ਹਿਸਟਰੀ ਪਤਾ ਹੋਊਗੀ, ਉਹਨਾਂ ਦੇ ਪਰਿਵਾਰ ਬਾਰੇ ਕੀ ਕਰਦੇ ਆ, ਉਹਨਾਂ ਦੇ ਪਿੱਛੇ ਆਪਸ 'ਚ ਲੜਾਈ ਵੀ ਲੜ ਲੈਂਦੇ ਆ, ਉਹ ਲੜ ਵੀ ਪੈਂਦੇ ਆ। ਪਰ ਜਿਹੜੇ ਸਾਡੇ ਅਸਲੀ ਹੀਰੋ ਸੀ, ਮਹਾਨ ਸ਼ਹੀਦ ਸਿੰਘ ਹੋਏ ਆ, ਉਹਨਾਂ ਦਾ ਸਾਨੂੰ ਕੋਈ ਫਿਕਰ ਨਹੀਂ, ਉਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਫਿਲਮਾਂ ਦੇ ਵਿੱਚ ਵੇਖ ਲਓ ਵੀ ਨਕਲੀ ਲੜਾਈਆਂ ਲੜਦੇ ਆ, ਕੱਲਾ ਬੰਦਾ ਕਿੰਨੇ ਕਿੰਨਿਆਂ ਨੂੰ ਲੜਦਾ, ਮਾਰਦਾ, ਕੁੱਟਦਾ, ਉਹ ਸਾਡਾ ਹੀਰੋ ਆ। ਤੇ ਜਿਨ੍ਹਾਂ ਨੇ ਅਸਲੀਅਤ ਦੇ ਵਿੱਚ ਇਹ ਸਭ ਕੁਝ ਕੀਤਾ, ਉਹ ਸਾਨੂੰ ਯਾਦ ਚੇਤੇ ਹੀ ਨਹੀਂ ਹੈਗੇ ਅੱਜ।
ਇਸ ਬਾਰੇ ਇੱਕ ਮਹਾਨ ਕਵੀ ਲਿਖਦਾ, ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਉਹਦੇ ਫੁੱਲ ਵੀ ਨਹੀਂ, ਉਹਦੇ ਫਲ ਵੀ ਨਹੀਂ। ਜਿਹੜੀ ਬੱਕਰੀ ਸ਼ੇਰ ਦੀ ਜੂਹ ਵੜ ਜਾਵੇ, ਉਹਦੇ ਹੱਡ ਵੀ ਨਹੀਂ, ਉਹਦੀ ਖੱਲ ਵੀ ਨਹੀਂ। ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਉਹ ਅੱਜ ਵੀ ਨਹੀਂ, ਉਹ ਕੱਲ੍ਹ ਵੀ ਨਹੀਂ। ਤੇ ਸਾਡੇ ਨਾਲ ਸੇਮ ਇਹੋ ਹੀ ਕੁਝ ਹੋਇਆ। ਆਪਾਂ ਅੱਜ ਗੱਲ ਕਰਾਂਗੇ, ਵੈਸੇ ਤਾਂ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਬਹੁਤ ਵੱਡਾ, ਜਿਹਨੂੰ ਬਿਆਨ ਕਰਨਾ ਮੇਰੇ ਵੱਸੋਂ ਤਾਂ ਵੈਸੇ ਬਾਹਰ ਆ, ਪਰ ਜੇ ਵੱਡੇ ਵੱਡੇ ਪ੍ਰਚਾਰਕ ਵੀ ਕਰਦੇ ਆ ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸਮਾਂ ਚਾਹੀਦਾ, ਕਿਉਂਕਿ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਆ, ਉਹਨਾਂ ਦੇ ਜਿਹੜੇ ਵੱਡ ਵਡੇਰੇ ਸੀਗੇ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੀ ਚੱਲਦੇ ਆਏ ਆ। ਇਹਨਾਂ ਦੇ ਜਦੋਂ ਪਹਿਲਾਂ ਕਬੀਲੇ ਹੁੰਦੇ ਸੀਗੇ, ਉਹਨਾਂ ਦੇ ਜਿਹੜੇ ਕਬੀਲਿਆਂ ਦੇ ਆਖਰੀ ਸਰਦਾਰ ਸੀ ਬਾਬਾ ਸੁੱਖ ਜੀ। ਜਿਹੜੇ ਬਾਬਾ ਸੁੱਖ ਜੀ ਸੀਗੇ, ਇਹ ਆਖਰੀ ਸਰਦਾਰ ਹੋਏ ਆ ਕਬੀਲੇ ਦੇ। ਤੇ ਬਾਬਾ ਸੁੱਖ ਦੇ ਤਿੰਨ ਪੁੱਤਰ ਹੁੰਦੇ ਆ, ਤਿੰਨ ਬੱਚੇ ਹੁੰਦੇ ਆ, ਦੋ ਪੁੱਤਰ ਹੁੰਦੇ ਆ, ਇੱਕ ਬੇਟੀ ਹੁੰਦੀ ਆ। ਆਪਾਂ ਉਹਨਾਂ ਤਿੰਨਾਂ ਦੇ ਵਿੱਚੋਂ ਇੱਕ ਇੱਕ ਦੀ ਗੱਲ ਕਰਾਵਾਂਗੇ, ਜਿਹੜਾ ਬਾਬਾ ਜੀਵਨ ਸਿੰਘ ਜੀ ਤੱਕ ਉਹਨਾਂ ਦੀ ਆਉਂਦੀ ਆ ਅੰਸ਼ ਵੰਸ਼। ਉਹਨਾਂ ਦੋਵਾਂ ਬਾਰੇ ਆਪਾਂ ਫਿਰ ਵਿਚਾਰ ਕਰਾਂਗੇ ਕਿਸੇ ਟਾਈਮ ਜੋ ਸਮਾਂ ਮਿਲਿਆ। ਬਾਬਾ ਸੁੱਖ ਦੇ ਭਾਈ ਕਲਿਆਣਾ ਜੀ ਸੁਪੁੱਤਰ ਹੋਏ ਆ। ਇਹਨਾਂ ਦੀ ਵੀ ਬਹੁਤ ਵੱਡੀ ਕੁਰਬਾਨੀ ਆ, ਦੇਣ ਆ ਸਿੱਖ ਕੌਮ ਨੂੰ, ਪਰ ਅੱਜ ਤੱਕ ਕੋਈ ਵੀ ਨਾਂ ਨਹੀਂ ਜਾਣਦਾ ਭਾਈ ਕਲਿਆਣਾ ਜੀ ਦਾ। ਭਾਈ ਕਲਿਆਣਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਆਏ ਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਸੰਸਕਾਰ ਕੀਤਾ ਸੀ ਭਾਈ ਕਲਿਆਣਾ ਜੀ ਦਾ। ਭਾਈ ਕਲਿਆਣਾ ਜੀ ਨੇ ਜਿੰਨੇ ਵੱਡੇ ਵੱਡੇ ਜਿਹੜੇ ਇਤਿਹਾਸਕ ਸਥਾਨ ਆ, ਇਹ ਆਪ ਉਹਨਾਂ ਦੀ ਉਸਾਰੀ ਕਰਵਾਈ ਸੀ। ਤੇ ਭਾਈ ਕਲਿਆਣਾ ਜੀ ਦੇ ਅੱਗੇ ਇੱਕ ਸੁਪੁੱਤਰ ਹੁੰਦਾ ਭਾਈ ਸੁਖਭਾਨ ਜੀ। ਭਾਈ ਸੁਖਭਾਨ ਜੀ ਨੂੰ ਗੁਰੂ ਅਮਰਦਾਸ ਜੀ ਨੇ ਕਾਂਚੀ ਵਿੱਦਿਆ ਪੜ੍ਹਨ ਲਈ ਭੇਜਿਆ ਸੀ। ਤੇ ਭਾਈ ਸੁਖਭਾਨ ਜੀ, ਜਿਹੜਾ ਆਪਾਂ ਸ਼ਾਇਦ ਇਤਿਹਾਸ ਵਿੱਚ ਨਾਮ ਸੁਣਿਆ ਹੋਵੇਗਾ ਤਾਨਸੈਨ ਦਾ। ਤਾਨਸੈਨ ਉਹ ਸੀ, ਕਹਿੰਦੇ ਵੀ ਜਦੋਂ ਉਹ ਗਾਉਂਦਾ ਸੀ ਨਾ, ਤੇ ਉਦੋਂ ਬੱਦਲ ਬੱਦਲ ਗਰਜਣ ਲੱਗ ਜਾਂਦੇ ਸੀ, ਮੀਂਹ ਦੀ ਵਰਖਾ ਹੁੰਦੀ ਸੀ। ਉਹਨਾਂ ਦੇ ਕਲਾਸ ਫੈਲੋ ਰਹੇ ਆ ਭਾਈ ਸੁਖਭਾਨ ਜੀ। ਵੈਸੇ ਅਸੀਂ ਪਾਸੇ ਆਸੇ ਦੀਆਂ, ਜਿਵੇਂ ਨੁਸਰਤ ਫਤਿਹ ਅਲੀ ਖਾਨ ਬਾਰੇ, ਹੋਰ ਜਿਹੜੇ ਸਾਡੇ ਸਿੱਖ ਧਰਮ ਤੋਂ ਬਾਕੀ ਆ, ਉਹਨਾਂ ਬਾਰੇ ਤਾਂ ਸਾਨੂੰ ਪਤਾ, ਜਿਵੇਂ ਤਾਨਸੈਨ ਦਾ ਪਤਾ ਆਮ ਹੀ, ਪਰ ਭਾਈ ਸੁਖਭਾਨ ਦਾ ਕਿਸੇ ਨੂੰ ਨਹੀਂ ਪਤਾ। ਉਹ ਵੀ ਐਡੇ ਸੰਗੀਤ ਦੇ ਮਾਹਰ ਸੀ, ਰਾਗਾਂ ਦੇ ਮਾਹਰ ਸੀਗੇ। ਉਹਨਾਂ ਨੂੰ ਗੁਰੂ ਅਮਰਦਾਸ ਜੀ ਨੇ ਭਾਈ ਕਲਿਆਣਾ ਜੀ ਤੋਂ ਖੁਸ਼ ਹੋ ਕੇ ਉਹਨਾਂ ਨੇ ਭਾਈ ਕਲਿਆਣਾ ਜੀ ਦੇ ਨਾਮ ਤੇ ਇੱਕ ਵਿਦਿਆਲਿਆ ਖੋਲ੍ਹਿਆ ਸੀ ਦਿੱਲੀ ਵਿੱਚ।
ਉਹ ਦਿੱਲੀ ਦੇ ਜਿਹੜਾ ਵਿਦਿਆਲਿਆ ਖੋਲ੍ਹਿਆ ਸੀ, ਉਹਦਾ ਇਤਿਹਾਸ ਬਾਬਾ ਜੀਵਨ ਸਿੰਘ ਜੀ ਨਾਲ ਵੀ ਤੁਹਾਨੂੰ ਦੱਸਾਂਗੇ। ਤੇ ਭਾਈ ਸੁੱਖ ਭਾਨ ਜੀ ਦੇ ਅੱਗੇ ਸੁਪੁੱਤਰ ਹੁੰਦਾ ਭਾਈ ਜਸ ਭਾਨ ਜੀ, ਤੇ ਭਾਈ ਜਸ ਭਾਨ ਦੇ ਤਿੰਨ ਸੁਪੁੱਤਰ ਹੁੰਦੇ ਆ। ਦੋ ਸੁਪੁੱਤਰ ਜਿਹੜੇ ਆ ਉਹ ਉਹਨਾਂ ਦਾ ਇਤਿਹਾਸ ਅੱਗੇ ਜ਼ਿਕਰ ਆਉਂਦਾ ਗੁਰੂ ਗੋਬਿੰਦ ਸਿੰਘ ਜੀ ਵੇਲੇ। ਜਿਹੜੇ ਦੋ ਸੁਪੁੱਤਰ ਸੀ, ਇੱਕ ਭਾਈ ਆਗਿਆ ਰਾਮ ਜੀ ਤੇ ਇੱਕ ਭਾਈ ਸਦਾਨੰਦ ਜੀ। ਭਾਈ ਆਗਿਆ ਰਾਮ ਜੀ ਸਨ ਬਾਬਾ ਜੀਵਨ ਸਿੰਘ ਜੀ ਦੇ ਤਾਇਆ ਜੀ, ਤੇ ਭਾਈ ਸਦਾਨੰਦ ਜੀ ਸਨ ਬਾਬਾ ਜੀਵਨ ਸਿੰਘ ਜੀ ਦੇ ਪਿਤਾ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਵਿਚੋਲੇ ਸਨ ਬਾਬਾ ਜੀਵਨ ਸਿੰਘ ਜੀ ਦੇ ਪਿਤਾ ਜੀ ਦੇ। ਫਿਰ ਇਹ ਸ਼ਾਦੀ ਹੁੰਦੀ ਆ, ਫਿਰ ਇਹਨਾਂ ਦੇ ਅੱਗੇ ਇੱਕ ਬੱਚਾ ਪੈਦਾ ਹੁੰਦਾ ਏ ਪਟਨਾ ਸਾਹਿਬ ਦੀ ਧਰਤੀ ਤੇ। 1661 ਈਸਵੀ ਵਿੱਚ ਪਟਨਾ ਸਾਹਿਬ ਦੀ ਧਰਤੀ ਤੇ ਇੱਕ ਬੱਚਾ ਪੈਦਾ ਹੁੰਦਾ ਏ ਰਾਤ ਦੇ 1 ਵਜੇ। ਤੇ ਜਦੋਂ ਸੁਬਾਹ ਸੰਗਤਾਂ ਵਧਾਈਆਂ ਦੇਣ ਆਉਂਦੀਆਂ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਆਉਂਦੇ ਆ। ਭਾਈ ਸਦਾਨੰਦ ਜੀ ਉਸ ਬੱਚੇ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬੁੱਕਲ ਵਿੱਚ ਦੇ ਦਿੰਦੇ ਆ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਬੱਚੇ ਨੂੰ ਚੱਕਦੇ ਆ ਤੇ ਬਾਹਾਂ ਵਿੱਚ ਤੋਲਦੇ ਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੱਸਦੇ ਆ ਕਿ ਆਪ ਜੀ ਦੇ ਘਰ ਇਹ ਮਹਾਵੀਰ ਬਹਾਦਰ ਪੈਦਾ ਹੋਇਆ ਏ। ਵੀਰ ਬਹਾਦਰ ਉਹਨੂੰ ਕਹਿੰਦੇ ਸੀ ਜਿਹੜਾ ਅਣਗਿਣਤ ਫੌਜਾਂ ਦੇ ਨਾਲ ਲੜਦਾ ਸੀ। ਜਿਵੇਂ ਯੋਧਾ, ਸੂਰਮਾ, ਇਹ ਇੱਕ ਪਦਵੀਆਂ ਹੁੰਦੀਆਂ। ਵੀਰ ਬਹਾਦਰ ਸਭ ਤੋਂ ਉੱਚੀ ਪਦਵੀ, ਜਿਹੜਾ ਅਣਗਿਣਤ ਫੌਜਾਂ ਦੇ ਨਾਲ ਲੜਨ ਵਾਲਾ ਵੀਰ ਬਹਾਦਰ ਕਹਿੰਦੇ ਸੀ ਉਹਨੂੰ। ਬਾਬਾ ਜੀਵਨ ਸਿੰਘ ਜੀ ਨੂੰ ਜਨਮ ਤੋਂ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਵੀਰ ਬਹਾਦਰ ਦੀ ਪਦਵੀ ਦਿੱਤੀ ਸੀ ਅਤੇ ਉਹਨਾਂ ਦਾ ਨਾਮ ਰੱਖਿਆ ਸੀ ਜੈਤਾ। ਇੱਕ ਤਾਂ ਆਪਾਂ ਜਿਵੇਂ ਪੋਸਟਰ ਤੇ ਬਾਹਰ ਲੱਗਿਆ ਗਾ ਜੈਤਾ ਲਿਖਿਆ, ਜੱਜੇ ਤਲਾਈਆਂ ਤੱਤੇ ਕੰਨਾਂ ਤਾ, ਪਰ ਇਹ ਨਾਮ ਗਲਤ ਆ। ਬਾਬਾ ਜੀਵਨ ਸਿੰਘ ਜੀ ਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਾਮ ਰੱਖਿਆ ਸੀ ਜੈਤਾ, ਜੱਜਾ ਜਈਏ ਤਲਾਵਾਂ ਤੱਤੇ ਕੰਨਾਂ ਤਾ। ਜੈਤਾ ਵੀ ਭਾਵ ਕਿਸੇ ਤੋਂ ਵੀ ਜਿੱਤਿਆ ਨਾ ਜਾਣ ਵਾਲਾ ਯੋਧਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਾਮ ਰੱਖਿਆ ਸੀ ਬਾਬਾ ਜੀਵਨ ਸਿੰਘ ਜੀ ਦਾ। ਪਹਿਲਾ ਨਾਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰੱਖਿਆ ਅਤੇ ਦੂਜਾ ਨਾਮ ਗੁਰੂ ਗੋਬਿੰਦ ਸਿੰਘ ਜੀ ਨੇ ਰੱਖਿਆ। ਐਸਾ ਕੋਈ ਸਿੱਖ ਇਤਿਹਾਸ ਦੇ ਵਿੱਚ ਨਹੀਂ ਹੋਇਆ ਜਿਨ੍ਹਾਂ ਦਾ ਇੰਨਾ ਮਾਣ ਸਤਿਕਾਰ ਜਿਨ੍ਹਾਂ ਨੂੰ ਮਿਲਿਆ ਹੋਵੇ, ਉਹ ਇੱਕ ਬਾਬਾ ਜੀਵਨ ਸਿੰਘ ਜੀ ਸੀ। ਤੇ ਇਸ ਬੱਚੇ ਦਾ ਨਾਮ ਭਾਈ ਜੈਤਾ ਰੱਖਿਆ ਜਾਂਦਾ ਹੈ। ਤੇ ਗੁਰੂ ਪਰਿਵਾਰ ਤੇ ਭਾਈ ਸਦਾਨੰਦ ਜੀ ਦਾ ਪਰਿਵਾਰ ਇੱਕ ਹੀ ਜਗ੍ਹਾ ਤੇ ਰਹਿੰਦੇ ਸੀ, ਗੁਰੂ ਘਰ ਵਿੱਚ ਜਿੱਥੇ ਰਹਿੰਦੇ ਸੀ। ਤੇ ਜਿਹੜੀ ਮਾਤਾ ਲਾਜਵੰਤੀ ਸੀ, ਉਹ ਗੁਰੂ ਘਰ ਇੰਨੀ ਸੇਵਾ ਕਰਦੇ ਸੀ ਸ਼ਰਧਾ ਪ੍ਰੇਮ ਪਿਆਰ ਨਾਲ, ਉਹ ਬੱਚੇ ਵੱਲੋਂ ਨਹੀਂ ਉਹਨਾਂ ਦਾ ਧਿਆਨ ਹੁੰਦਾ ਸੀ। ਤੇ ਭਾਈ ਜੈਤਾ ਜੀ, ਬੀਬੀ ਨਾਨਕੀ ਜੀ, ਸ੍ਰੀ ਗੁਰੂ ਬਹਾਦਰ ਜੀ ਦੇ ਮਾਤਾ ਜੀ ਤੇ ਬੀਬੀ ਗੁਜਰੀ ਜੀ, ਉਹਨਾਂ ਦੇ ਹੱਥਾਂ ਵਿੱਚ ਹੀ ਪਲੇ ਬੜੇ ਹੋਏ ਆ।
ਤੇ ਜਦੋਂ ਉਹਨਾਂ ਤੋਂ ਹੀ ਆਪਣੇ ਵੱਡ ਵਡੇਰਿਆਂ ਦੀਆਂ ਕਥਾ ਕਹਾਣੀਆਂ ਸੁਣਨੀਆਂ, ਆਪਣੇ ਪਿੱਛੇ ਗੁਰੂਆਂ ਦਾ ਇਤਿਹਾਸ ਸੁਣਨਾ ਅਤੇ ਵੱਡੇ ਹੁੰਦੇ ਆ। 5 ਸਾਲ ਬਾਅਦ 1666 ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਰਾਏ ਦਾ ਜਨਮ ਹੁੰਦਾ ਅਤੇ ਉਸ ਤੋਂ ਅਗਲੇ ਦਿਨ ਭਾਈ ਸੰਗਤ ਸਿੰਘ ਦਾ ਜਨਮ ਹੁੰਦਾ। ਪਹਿਲਾਂ ਭਾਈ ਸੰਗਤ ਸਿੰਘ ਦਾ ਨਾਮ ਸੰਗਤਾ ਸੀ ਤੇ ਬਾਅਦ ਵਿੱਚ ਅੰਮ੍ਰਿਤ ਛਕ ਕੇ ਭਾਈ ਸੰਗਤ ਸਿੰਘ ਨਾਮ ਆਇਆ। ਇਹ ਤਿੰਨ ਪੁੱਤਰ ਹੀ ਸੀਗੇ ਤੇ ਬੜੇ ਲਾਡ ਪਿਆਰ ਦੇ ਨਾਲ ਪਾਲੇ ਸੀਗੇ ਗੁਰੂ ਪਰਿਵਾਰ ਦੇ ਵਿੱਚ। ਬਾਬਾ ਜੀਵਨ ਸਿੰਘ ਜੀ 5 ਸਾਲ ਵੱਡੇ ਹੋਣ ਕਰਕੇ ਸਾਰੀ ਜ਼ਿੰਮੇਵਾਰੀ ਦੇਖ ਰੇਖ ਇਹਨਾਂ ਦੋਨਾਂ ਬੱਚਿਆਂ ਤੇ ਉਹਨਾਂ ਨੇ ਆਪ ਕਰਨੀ, ਵੱਡੇ ਹੋਣ ਕਰਕੇ ਜ਼ਿਆਦਾ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਸੀ। ਅਤੇ ਅੱਗੇ ਜਦੋਂ ਆਪ ਜੀ ਇਤਿਹਾਸ ਨੂੰ ਜਾਣਦੇ ਹੀ ਹੋ ਕਿ ਜਦੋਂ ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲ ਫਰਿਆਦ ਲੈ ਕੇ ਆਉਂਦੇ ਆ ਤੇ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਦਿੱਲੀ ਨੂੰ ਜਾਂਦੇ ਆ। ਜਦੋਂ ਗੁਰੂ ਸਾਹਿਬ ਦਿੱਲੀ ਨੂੰ ਜਾਂਦੇ ਆ ਤੇ ਇਹਨਾਂ ਦੇ ਨਾਲ ਪੰਜ ਸਿੱਖ ਜਾਂਦੇ ਆ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਜੈਤਾ ਜੀ ਤੇ ਇੱਕ ਭਾਈ ਉਦੇ ਜੀ। ਪੰਜ ਸਿੱਖ ਜਾਂਦੇ ਆ। ਤੁਹਾਨੂੰ ਦੱਸਿਆ ਸੀ ਨਾ ਇਤਿਹਾਸ ਵਿੱਚ ਪਿੱਛੇ ਕਿ ਜਿਹੜੀ ਇੱਕ ਦਿੱਲੀ ਵਿੱਚ ਭਾਈ ਕਲਿਆਣਾ ਜੀ ਦੇ ਨਾਮ ਦੇ ਵਿਦਿਆਲਿਆ ਸੀ, ਉੱਥੇ ਭਾਈ ਜਿਹੜੇ ਆਗਿਆ ਰਾਮ ਜੀ ਸੀ, ਬਾਬਾ ਜੀਵਨ ਸਿੰਘ ਜੀ ਦੇ ਤਾਇਆ ਜੀ, ਉਹ ਉੱਥੇ ਰਹਿੰਦੇ ਸੀ ਦਿੱਲੀ। ਇਧਰੋਂ ਗੁਰੂ ਸਾਹਿਬ ਜਾਂਦੇ ਆ ਦਿੱਲੀ ਸ਼ਹੀਦੀ ਦੇਣ ਤੇ ਭਾਈ ਆਗਿਆ ਰਾਮ ਜੀ ਉੱਥੇ ਹੁੰਦੇ ਆ ਤੇ ਭਾਈ ਸਦਾਨੰਦ ਜੀ ਵੀ ਉਸ ਸਮੇਂ ਉੱਥੇ ਹੀ ਹੁੰਦੇ ਆ ਦਿੱਲੀ ਦੇ ਵਿੱਚ। ਇਹਦੋਂ ਅੱਗੇ ਜਦੋਂ ਗੁਰੂ ਸਾਹਿਬ ਜੀ ਨੂੰ ਕੈਦ ਕਰ ਲੈਂਦੇ ਆ, ਜੇਲ੍ਹ ਵਿੱਚ ਕਰ ਦਿੰਦੇ ਆ ਤੇ ਇਹਨਾਂ ਪੰਜਾਂ ਸਿੱਖਾਂ ਨੂੰ ਵੀ ਕੈਦ ਕਰ ਦਿੰਦੇ ਆ। ਤੇ ਜਿਹੜੀ ਔਰੰਗਜ਼ੇਬ ਦੀ ਬੇਟੀ ਸੀ ਜੇਬਨਿਸਾ, ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਭਗਤ ਸੀ ਤੇ ਇਹਨਾਂ ਨੂੰ ਗੁਰੂ ਸਾਹਿਬ ਬਾਰੇ ਸਭ ਕੁਝ ਪਤਾ ਸੀ। ਇਹਨਾਂ ਨੇ ਇੱਕ ਜਿਹੜਾ ਜੇਲਰ ਸੀਗਾ ਅਬਦੁੱਲਾ ਖਾਨ, ਉਹਨਾਂ ਨੂੰ ਕਿਹਾ ਕਿ ਗੁਰੂ ਸਾਹਿਬ ਜੀ ਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਆਉਣ ਦੇਣੀ, ਕੋਈ ਦਿੱਕਤ ਨਹੀਂ ਆਉਣ ਦੇਣੀ ਤੁਸੀਂ। ਉਹਨੇ ਗੁਰੂ ਸਾਹਿਬ ਜੀ ਦੀ ਮਦਦ ਕਰਦੇ ਸੀ। ਇਸ ਕਰਕੇ ਜਿਹੜੇ ਭਾਈ ਜੈਤਾ ਜੀ ਸੀ ਤੇ ਭਾਈ ਉਦੇ ਜੀ ਸੀ, ਇਹ ਦੋਨੇ ਜੇਲ੍ਹ ਦੇ ਵਿੱਚੋਂ ਬਾਹਰ ਆ ਜਾ ਕਰਦੇ ਸਨ। ਜੇ ਇਹਨਾਂ ਨੇ ਜਾਣਾ ਭਾਈ ਆਗਿਆ ਰਾਮ ਜੀ ਕੋਲੇ ਦਿੱਲੀ ਵਿਖੇ, ਉੱਥੇ ਜਾਂਦੇ ਆਉਂਦੇ ਗੱਲਬਾਤ ਕਰਕੇ ਆਪਦੀ ਫਿਰ ਵਾਪਸ ਆ ਜਾਂਦੇ। ਉੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 57 ਸ਼ਲੋਕ ਲਿਖੇ ਸੀ, ਜਿਹੜੇ ਆਪਾਂ ਹੁਣ ਸੁਣ ਕੇ ਹਟੇ ਆ ਲਾਸਟ ਤੇ ਨੌਵੇਂ ਪਾਤਸ਼ਾਹ ਦੀ ਬਾਣੀ। ਉੱਥੇ 57 ਸ਼ਲੋਕ ਲਿਖੇ ਸੀ। ਫਿਰ ਉੱਥੇ ਭਾਈ ਜੈਤਾ ਜੀ ਨੂੰ ਸ੍ਰੀ ਗੁਰੂ ਗੋਬਿੰਦ ਰਾਏ ਤੱਕ ਉਹ 57 ਸ਼ਲੋਕ ਦਰਿਆਈ ਤਿਲਕ ਤੇ 5 ਪੈਸੇ ਨਾਰੀਅਲ ਇਹ ਭੇਜੇ ਸੀ। ਉਹਦੇ ਵਿੱਚ ਸਮਕਾਲੀ ਕਵੀ ਲਿਖਦੇ ਆ, ਬਾਣੀ ਲਿਖ ਪੋਥੀ ਕਰੀ ਭੇਜੀ ਜੈਤੇ ਪਾਸ, ਤਿਨ ਦੀਨੀ ਗੋਬਿੰਦ ਰਾਏ, ਐਸੈ ਕਰ ਅਰਦਾਸ। ਦੇਹ ਤਜਨੇ ਕਾ ਸਮੋ ਜੋ ਗਿਆ ਨਜ਼ਦੀਕ ਜਾਂ ਆਏ, 5 ਪੈਸੇ ਔਰ ਨਾਰੀਅਲ ਸਤਿਗੁਰ ਲੀਆ ਮੰਗਾਏ। ਜੈਤੇ ਹਾਥ ਭੇਜ ਕੇ ਸਤਿਗੁਰ ਕੀਓ ਆਦੇਸ਼, ਦਿੱਲੀ ਪਰਤੋ ਪਵਨ ਸੁਤ ਗੁਰਿਆਈ ਦੇ ਦਸਮੇਸ਼। ਇੱਥੇ ਬਚਨ ਕੀਤੇ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਵਨ ਸੁੱਤ ਦੇ। ਪਵਨ ਸੁੱਤ ਭਾਵ ਪਵਨ ਪੁੱਤਰ, ਕਿਉਂਕਿ ਭਾਈ ਜੈਤਾ ਜੀ ਦੀ 15 ਸਾਲ ਦੀ ਉਮਰ ਸੀ ਉਸ ਸਮੇਂ, ਤੇ ਦਿੱਲੀ ਵੇਖੋ ਅਨੰਦਪੁਰ ਸਾਹਿਬ ਤੋਂ ਕਿੰਨੀ ਵਾਟ ਆ, ਤੇ ਬਾਬਾ ਜੀ ਮਿੰਟੋ ਸਕਿੰਟਾਂ ਦੇ ਵਿੱਚ ਹੀ ਉੱਥੇ ਜਾਂਦੇ ਆਉਂਦੇ ਰਹਿੰਦੇ ਸੀ। ਉਹ ਤਾਂ ਕਰਕੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਪਵਨ ਪੁੱਤਰ ਦਾ, ਪਵਨ ਸੁੱਤ ਦੀ ਪਦਵੀ ਦਿੱਤੀ ਸੀ। ਬਾਬਾ ਜੀਵਨ ਸਿੰਘ ਜੀ ਇੱਥੇ ਨਾਰੀਅਲ 5 ਪੈਸੇ ਗੁਰਿਆਈ ਤਿਲਕ ਲੈ ਕੇ ਆਉਂਦੇ ਤੇ ਫੇਰ ਦਿੱਲੀ ਵਾਪਸੀ ਚਲੇ ਜਾਂਦੇ ਆ। ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ 11 ਨਵੰਬਰ 1675 ਈਸਵੀ ਨੂੰ ਹੁੰਦੀ ਆ। ਤੇ ਜਿਹੜੇ ਉਹ ਮੁਗਲ ਸਿਪਾਹੀ ਸੀ, ਕਾਜ਼ੀ ਸੀ, ਜਿਨ੍ਹਾਂ ਨੇ ਉਹ ਫਤਵਾ ਸੁਣਾਇਆ ਸੀ, ਉਹਨਾਂ ਨੇ ਐਲਾਨ ਕਰਤਾ ਸੀ, ਢੰਡੋਰਾ ਪਿੱਟਤਾ ਸੀ ਦਿੱਲੀ ਦੇ ਵਿੱਚ ਵੀ ਆਹ ਪਿਆ ਤੁਹਾਡੇ ਗੁਰੂ ਦਾ ਸੀਸ ਤੇ ਧੜ ਹੈ, ਕਿਸੇ ਦੀ ਹਿੰਮਤ ਤੇ ਲੈ ਜਾਓ। ਪਰ ਜਿੰਨੀ ਉੱਥੇ ਭੀੜ ਸੀ, ਸਾਰੇ ਆਪਣੇ ਆਪ ਨੂੰ ਰਾਮ ਭਗਤ ਕਹਿ ਕੇ ਉੱਥੋਂ ਖਿਸਕਣ ਲੱਗ ਗਏ, ਕਿਉਂਕਿ ਕਿਸੇ ਦੀ ਵੀ ਹਿੰਮਤ ਨਹੀਂ ਹੁੰਦੀ ਸੀ ਅੱਗੇ ਜਾਣ। ਤੇ ਫਿਰ ਭਾਈ ਜੈਤਾ ਜੀ ਤੇ ਅਬਦੁੱਲਾ ਖਾਨ, ਭਾਈ ਸਦਾਨੰਦ ਜੀ, ਭਾਈ ਆਗਿਆ ਰਾਮ ਜੀ ਤੇ ਬੀਬੀ ਜੇਬਨਿਸਾ ਇਹ ਵਿਉਂਤਬੰਦੀ ਕਰਦੇ ਆ ਵੀ ਆਪਾਂ ਸੀਸ ਤੇ ਧੜ ਦੀ ਬੇਅਦਬੀ ਨਹੀਂ ਹੋਣ ਦੇਣੀ। ਤੇ ਪਰ ਉੱਥੋਂ ਸੀਸ ਚੱਕਣਾ, ਸੀਸ ਤੇ ਧੜ ਚੱਕਣਾ ਵੀ ਬੜਾ ਮੁਸ਼ਕਲ ਕੰਮ ਸੀ। ਕਿੰਨਾ ਕੈੜਾ ਪਹਿਰਾ ਸੀ, ਮੁਗਲਾਂ ਦੀ ਸਰਕਾਰ ਸੀ। ਹੁਣ ਤੇ ਵੇਖੋ ਕਾਗਜ਼ੀ ਕਾਰਵਾਈ ਹੁੰਦੀ ਆ ਪਹਿਲਾਂ, ਉਦੋਂ ਤੇ ਨਾਲ ਦੀ ਨਾਲ ਹੀ ਕੰਮ ਕਰ ਦਿੰਦੇ ਸੀ। ਤੇ ਫਿਰ ਵਿਉਂਤਬੰਦੀ ਕੀਤੀ ਜਾਂਦੀ ਹੈ ਵੀ ਸੀਸ ਤੇ ਧੜ ਨੂੰ ਕਿਸ ਤਰ੍ਹਾਂ ਲਿਜਾਇਆ ਜਾਵੇ। ਫਿਰ ਅਬਦੁੱਲਾ ਖਾਨ ਤੇ ਬੀਬੀ ਜੇਬਨਿਸਾ ਕਹਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਵਿਉਂਤ ਕੋਈ ਬਣਾਓ ਵੀ ਸੀਸ ਤੇ ਧੜ ਵੀ ਚੱਕਿਆ ਜਾਵੇ ਤੇ ਕਿਸੇ ਨੂੰ ਪਤਾ ਵੀ ਨਾ ਲੱਗੇ। ਫਿਰ ਵਿਉਂਤ ਹੁੰਦੀ ਆ ਕਿ ਸੀਸ ਤੇ ਧੜ ਚੱਕਣ ਲਈ ਉਸ ਦੀ ਜਗ੍ਹਾ ਸੀਸ ਤੇ ਧੜ ਨੂੰ ਹੀ ਰੱਖਣਾ ਪਵੇਗਾ। ਫਿਰ ਉਹ ਸੀਸ ਤੇ ਧੜ ਨੂੰ ਰੱਖਣ ਲਈ ਫਿਰ ਅੱਗੇ ਸਵਾਲ ਹੁੰਦਾ ਸੀਗਾ ਵੀ ਹੁਣ ਸੀਸ ਤੇ ਧੜ ਕਿਸ ਦਾ ਰੱਖਿਆ ਜਾਵੇ। ਫਿਰ ਭਾਈ ਜੈਤਾ ਜੀ ਕਹਿੰਦੇ ਵੀ ਸਾਡਾ ਸੀਸ ਤੇ ਧੜ ਰੱਖੋ, ਤੇ ਭਾਈ ਆਗਿਆ ਰਾਮ ਜੀ ਕਹਿੰਦੇ ਵੀ ਸਾਡਾ ਸੀਸ ਤੇ ਧੜ ਰੱਖੋ, ਭਾਈ ਸਦਾਨੰਦ ਜੀ ਕਹਿੰਦੇ ਵੀ ਸਾਡਾ ਸੀਸ ਤੇ ਧੜ ਰੱਖੋ। ਭਾਈ ਸਦਾਨੰਦ ਜੀ ਭਾਈ ਜੈਤੇ ਨੂੰ ਸਮਝਾਉਂਦੇ ਆ ਵੀ ਨਾ ਤਾਂ ਤੁਹਾਡੀ ਉਮਰ ਮੇਲ ਖਾਂਦੀ ਆ, ਤੇ ਤੁਸੀਂ ਤੇ ਅਜੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ, ਤੇ ਮੈਂ ਸਾਰੀ ਉਮਰ ਭੋਗ ਲਈ ਆ, ਤੇ ਸਾਡਾ ਸੀਸ ਤੇ ਧੜ ਰੱਖੋ। ਫਿਰ ਜਦੋਂ ਇਸ ਤਰ੍ਹਾਂ ਗੱਲਬਾਤ ਹੁੰਦੀ ਹੈ ਤੇ ਭਾਈ ਸਦਾਨੰਦ ਜੀ ਆਪਣੀ ਕਿਰਪਾਨ ਦੇ ਨਾਲ ਆਪ ਹੀ ਗਲ ਨੂੰ ਟੱਕ ਲਾ ਲੈਂਦੇ ਆ।
ਤੇ ਫਿਰ ਭਾਈ ਆਗਿਆ ਰਾਮ ਜੀ ਉੱਥੇ ਕਹਿੰਦੇ ਆ, ਭਾਈ ਜੈਤੇ ਆਪਣੇ ਪਿਤਾ ਨੂੰ ਮੁਕਤੀ ਦੇ। ਤੇ ਉੱਥੇ ਫਿਰ ਵੇਖੋ ਵੀ ਆਪਣੇ ਪਿਤਾ ਦਾ ਸੀਸ ਕੱਟ ਕੇ ਉਸ ਜਗ੍ਹਾ ਤੇ ਸੀਸ ਤੇ ਧੜ ਨਾਲ ਅਦਲ ਬਦਲ ਕਰਕੇ ਭਾਈ ਜੈਤਾ ਜੀ ਤੇ ਭਾਈ ਆਗਿਆ ਰਾਮ ਤਾਇਆ ਜੀ ਇਹ ਉੱਥੇ ਦਿੱਲੀ ਬੰਦਿਆਲਾ ਉੱਥੇ ਉਹਨਾਂ ਦਾ ਘਰ ਹੁੰਦਾ, ਉੱਥੇ ਲੈ ਕੇ ਜਾਂਦੇ ਆ ਤੇ ਉੱਥੇ ਧੜ ਦਾ ਸੰਸਕਾਰ ਕਰ ਦਿੰਦੇ ਆ। ਤੇ ਬਾਅਦ ਦੇ ਵਿੱਚ ਜਿਹੜੀਆਂ ਗੁਰੂ ਸਾਹਿਬ ਦੀਆਂ ਅਸਥੀਆਂ ਹੁੰਦੀਆਂ ਉਹਨਾਂ ਨੂੰ ਇੱਕ ਗਾਗਰ ਵਿੱਚ ਪਾ ਕੇ ਤੇ ਉੱਥੇ ਦੱਬ ਦਿੰਦੇ, ਉੱਪਰ ਥੜਾ ਬਣਾਇਆ ਹੁੰਦਾ ਸੀ ਭਾਈ ਆਗਿਆ ਰਾਮ ਜੀ ਦਾ ਤੇ ਉੱਪਰ ਜੋਤ ਲਾਇਆ ਕਰਦੇ ਸੀ। ਤੇ ਉੱਥੋਂ ਭਾਈ ਜੈਤਾ ਜੀ ਹੁਣ ਸੀਸ ਲੈ ਕੇ ਆਉਣਾ ਸੀ ਉਹਨਾਂ ਨੇ। ਉਹ ਫਿਰ ਬੜੀਆਂ ਮੁਸ਼ਕਲਾਂ ਦੇ ਨਾਲ ਮੁਗਲਾਂ ਤੋਂ ਛਿਪਦੇ ਛੁਪਾਉਂਦੇ ਪੰਜ ਪੜਾਅ ਕਰਦੇ ਆ। ਇਹ ਵੀ ਇਤਿਹਾਸ ਬਹੁਤ ਲੰਮਾ ਚੌੜਾ ਹੈਗਾ। ਪੰਜ ਪੜਾਅ ਕਰਕੇ ਨਦੀਆਂ ਨਾਲਿਆਂ ਨੂੰ ਜੰਗਲਾਂ ਵਿੱਚ ਦੀ ਹੁੰਦੇ ਹੋਏ ਬੜੀਆਂ ਮੁਸ਼ਕਲਾਂ ਦੇ ਨਾਲ ਇੱਥੇ ਅਨੰਦਪੁਰ ਸਾਹਿਬ ਆਉਂਦੇ ਆ। ਵੇਖੋ ਇਹ ਆਪਾਂ ਸੁਣਿਆਗਾ ਵੀ ਇੰਨਾ ਕਹਿੰਦੇ ਵੀ ਦਿੱਲੀਓਂ ਭਾਈ ਜੈਤਾ ਜੀ ਸੀਸ ਲੈ ਕੇ ਆਏ। ਬੜਾ ਕਿੰਨਾ ਸੌਖਾ ਆ ਕਹਿਣਾਗਾ ਵੀ ਭਾਈ ਜੈਤਾ ਜੀ ਦਿੱਲੀਓਂ ਸੀਸ ਲੈ ਕੇ ਆਏ। ਉਦੋਂ ਕਿਹੜਾ ਜਹਾਜ਼ ਹੁੰਦੇ ਸੀ ਵੀ ਸੀਸ ਅਨੰਦਪੁਰ ਸਾਹਿਬ ਲੈ ਆਏ। ਵੇਖੋ ਕਿੰਨਾ ਪੈਦਲ 322 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਬਾਬਾ ਜੀ ਨੇ ਪੈਦਲ ਚੱਲ ਕੇ। ਤੇ ਜੇ ਹੁਣ ਅੱਜ ਗੱਡੀ ਗੁੱਡੀ ਤੇ ਵੀ ਆਉਣਾ ਹੋਵੇ ਕਿੰਨਾ ਟਾਈਮ ਲੱਗ ਜਾਂਦਾ। ਇਸ ਤਰ੍ਹਾਂ ਉਹਨਾਂ ਨੇ ਬੜੀਆਂ ਮੁਸ਼ਕਲਾਂ ਦੇ ਨਾਲ ਅਨੰਦਪੁਰ ਸਾਹਿਬ ਪਹੁੰਚਦੇ ਆ, ਸੀਸ ਦਾ ਸਤਿਕਾਰ ਕੀਤਾ ਜਾਂਦਾ ਤੇ ਬਾਅਦ ਦੇ ਵਿੱਚ ਦਰਬਾਰ ਸਜਾਇਆ ਜਾਂਦਾ।